ਛੱਡ ਕੇ ਗਿਆ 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 ਗਿਆ, ਆਏ ਹਾਏ, ਚੱਕ ਦੇ ਗਿਆ। ਬਹੁਤ ਵਧੀਆ ਬਈ। ਲੱਗ ਪਈ ਦੀਵਾਲੀ ਸ਼ੁਰੂਆਤ।
ਨਾ ਮੰਮੀ ਦੇ ਉੱਪਰ ਸਿੱਟੋ ਯਾਰ, ਲਿਓ ਮੈਂ ਕਰਾਂ। ਗਿਆ ਗਿਆ।
ਗਿਆ ਓਏ। ਸਤਿ ਸ਼੍ਰੀ ਅਕਾਲ ਜੀ, ਦੀਵਾਲੀ ਦੀਆਂ ਮੁਬਾਰਕਾਂ ਤੁਹਾਨੂੰ। ਅੱਜ ਦਾ ਦਿਨ ਸਾਰਿਆਂ ਦਾ ਸ਼ੁਭ ਰਹੇ, ਵਧੀਆ ਰਹੇ। ਤੇ ਮੈਂ ਅੱਜ ਦੀਵਾਲੀ ਦਾ ਥੋੜ੍ਹਾ ਜਿਹਾ ਬਲੌਗ ਪਾਊਂਗਾ, ਥੋੜ੍ਹੀ ਜਿਹੀ ਵੀਡੀਓ ਪਾਵਾਂਗਾ। ਤੇ ਵੈਸੇ ਤਾਂ ਦੀਵਾਲੀ ਖੁਸ਼ੀਆਂ ਦਾ ਤਿਉਹਾਰ ਹੈ ਕਿ ਹਰੇਕ ਬੰਦਾ ਚਾਹੁੰਦਾ ਹੈ ਵੀ ਇਹਨੂੰ ਵਧੀਆ ਤਰੀਕੇ ਨਾਲ ਮਨਾਵੇ। ਬੱਚਿਆਂ ਨੂੰ ਬਹੁਤ ਚਾਅ ਹੁੰਦਾ ਹੈ, ਸਾਨੂੰ ਵੀ ਬਹੁਤ ਛੋਟੇ ਹੁੰਦੇ ਚਾਅ ਹੁੰਦਾ ਸੀਗਾ। ਥੋੜ੍ਹੀ ਮਹਿੰਗੀ ਹੋ ਗਈ ਹੈ ਦੀਵਾਲੀ ਇਸ ਵਾਰੀ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਜਾ ਰਹੀ ਹੈ। ਪਟਾਕੇ ਵੀ ਬਹੁਤ ਮਹਿੰਗੇ ਹੈ, ਮਠਿਆਈਆਂ ਵੀ ਮਹਿੰਗੀਆਂ ਹੈ, ਹੋਰ ਹਰੇਕ ਚੀਜ਼ ਦਾ ਵੈਸੇ ਰੇਟ ਵਧਿਆ ਆ। ਚਲੋ ਖੈਰ, ਮਨਾਉਣੀ ਤਾਂ ਪੈਣੀ ਹੈ ਕਿਸੇ ਨਾ ਕਿਸੇ ਤਰ੍ਹਾਂ। ਹਰੇਕ ਜਿਹੜਾ ਵੀ ਬੰਦਾ, ਚਾਹੇ ਚਾਹੇ ਮਿਡਲ ਕਲਾਸ ਹੈ, ਚਾਹੇ ਬਿਲਕੁਲ ਲੋਅਰ ਕਲਾਸ ਹੈ, ਚਾਹੇ ਅਮੀਰ ਹੈ, ਹਰੇਕ ਨੇ ਆਪਣੇ ਆਪਣੇ ਢੰਗ ਨਾਲ, ਆਪਣੀ ਆਪਣੀ ਗੁੰਜਾਇਸ਼ ਦੇ ਨਾਲ ਦੀਵਾਲੀ ਮਨਾਉਣੀ ਹੈ। ਕੁਛ ਘਰਦਿਆਂ ਨੂੰ ਕਿਹਾ ਆ ਘਰੇ ਬਣਾਉਣ ਲਈ, ਕੁਛ ਕਿਹਾ ਆ ਪਕੌੜੇ ਵਗੈਰਾ ਇੱਦਾਂ ਦਾ ਚੀਜ਼। ਅਸਲ 'ਚ ਬਾਹਰ ਦਾ ਮੈਂ ਬਹੁਤ ਘੱਟ ਹੀ ਖਾਂਦਾ ਹੁੰਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਾਹਰ ਦੀਆਂ ਮਠਿਆਈਆਂ ਜਾਂ ਹੋਰ ਚੀਜ਼ਾਂ ਮਿਲਾਵਟੀ ਜ਼ਿਆਦਾ ਹੁੰਦੀਆਂ ਹੈ, ਜ਼ਿਆਦਾਤਰ ਮਿਲਾਵਟੀ ਹੁੰਦੀਆਂ, ਜਿਹਦੇ ਨਾਲ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚ ਸਕਦਾ ਹੈ।
ਮੈਂ ਬ੍ਰੈਡ ਵਾਲੇ ਅਲੱਗ ਕੱਢ ਦੇਣੇ, ਬੈਂਗਣ ਵਾਲੇ ਅਲੱਗ ਕੱਢ ਦੇਣੇ, ਬਾਕੀ ਮੈਂ ਮਿਕਸ ਹੀ ਕੱਢ ਦੇਣੇ ਸਾਰੇ।
ਪਹਿਲਾਂ ਅਸੀਂ ਬੈਂਗਣ ਦੇ ਬਣਾਉਣੇ ਆ, ਇੱਦਾਂ ਪਤਲੇ ਪਤਲੇ ਕੱਟ ਕੇ। ਬੈਂਗਣ ਦੇ ਵੀ ਨਾ ਬਹੁਤ ਸਵਾਦ ਬਣਦੇ ਆ। ਆਹ ਹੈਗਾ ਸਰ੍ਹੋਂ ਦਾ ਤੇਲ, ਸਰ੍ਹੋਂ ਦੇ ਤੇਲ 'ਚ ਬਣਾਉਣੇ ਆ। ਹੁਣ ਬਣਨ ਲੱਗੇ ਬ੍ਰੈਡ ਪਕੌੜੇ। ਇਹ ਮੇਰੇ ਫੇਵਰੇਟ ਹੈ, ਸਮਝ ਲਓ, ਬਹੁਤ ਵਧੀਆ ਬਣਦੇ ਆ। ਲਓ ਜੀ, ਪਕੌੜੇ ਤਾਂ ਬਹੁਤ ਸਵਾਦ ਬਣੇ। ਮੈਂ ਟੇਸਟ ਕਰਕੇ ਦੇਖਦਾ ਸਵਾਦ ਹੋਣੇ, ਮਤਲਬ ਮੈਂ ਟੇਸਟ ਕਰਕੇ ਦੇਖਦਾ ਕਿ ਕਿੱਦਾਂ ਦੇ ਹੈ। ਗਰਮ ਗਰਮ ਬਹੁਤ ਵਧੀਆ ਬਈ, ਮਿਰਚਾਂ ਮੁਰਚਾਂ, ਲੂਣ ਮਿਰਚਾਂ ਸਭ ਵਧੀਆ ਹੈ।
ਅਤੇ ਮਿਕਸ ਮਿਕਸ ਵਿੱਚ ਗੋਭੀ, ਪਿਆਜ਼, ਆਲੂ ਪਤਲੇ ਪਤਲੇ ਕੱਟ ਕੇ ਅਤੇ ਪਾਲਕ। ਮੈਂ ਕਹਿੰਦਾ ਨਜ਼ਾਰਾ ਹੀ ਬਣ ਬੰਨ ਹੋ ਜਾਂਦਾ ਹੈ। ਇੱਦਾਂ ਹਲਕਾ ਹਲਕਾ ਬੇਸਣ ਲਾ ਕੇ ਨਾ ਫਿਰ ਸਵਾਦ ਆਉਂਦਾ। ਜਦੋਂ ਜਦੋਂ ਨਾ ਬਣ ਬਣ ਕੇ ਇਹੋ ਤਿਆਰ ਹੋਣੇ ਆ, ਫਿਰ ਦੇਖਿਓ।
ਮਿਕਸ ਵੀ ਬਣ ਰਹੇ ਆ ਹੁਣ, ਅਤੇ ਹੁਣ ਆਪਾਂ ਬਾਅਦ ਵਿੱਚ ਹੀ ਖਾਣੇ ਆ। ਮੈਂ ਇਕੱਠੇ ਇਕੱਲਾ ਇਕੱਲਾ ਨਹੀਂ ਖਾਣਾ, ਕੋਈ ਟੈਸਟ ਹੀ ਕੀਤਾ ਸੀਗਾ। ਜਿੱਦਾਂ ਨਾ ਹੁਣ ਦੀਵਾਲੀ ਜਦ ਪਹਿਲਾਂ ਆ ਜਾਵੇ, ਜਿੱਦਾਂ ਅਕਤੂਬਰ ਮਹੀਨੇ 'ਚ ਆ ਗਈ ਹੈ, ਤਾਂ ਥੋੜ੍ਹੀ ਤਲਖੀ ਹੋ ਜਾਂਦੀ ਹੈ ਮੌਸਮ 'ਚ। ਅੱਜ ਵੀ ਤਲਖੀ ਹੈ। ਜੇ ਨਵੰਬਰ ਜਾਂਦੀ ਹੈ ਤਾਂ ਠੰਡਾ ਹੁੰਦਾ ਮੌਸਮ। ਅਤੇ ਦੁਪਹਿਰਾ ਹੁਣ ਧੁੱਪ ਬਹੁਤ ਹੈ ਇਸ ਟਾਈਮ। ਮੈਂ ਹੁਣ ਸ਼ੁਰੂ ਕਰਨ ਲੱਗਾ ਖਾਣਾ ਅਤੇ ਮੈਂ ਪਲੇਟ ਆਪਣੀ ਲੈ ਕੇ ਚੱਲਾ ਆ। ਮੈਂ ਉੱਧਰੋਂ ਗਰਮ ਗਰਮ ਹੀ ਚੱਕ ਲੈਣੇ ਆ, ਬਾਕੀ ਬਾਅਦ 'ਚ ਖਾਈ ਜਾਣਗੇ, ਕਿਉਂਕਿ ਜੋ ਨਜ਼ਾਰਾ ਗਰਮ ਗਰਮ ਦਾ ਨਾ, ਉਹਦੇ ਵਰਗੀ ਰੀਸ ਨਹੀਂ। ਥੋੜ੍ਹੇ ਜਿਹਾ ਲਊਂਗਾ ਮੈਂ ਮਿਕਸ, ਇੱਕ ਬ੍ਰੈਡ ਪਕੌੜਾ ਮਿਕਸਰ, ਦੋ ਬ੍ਰੈਡ ਪਕੌੜੇ ਲੈ ਲੈਂਦਾ, ਠੀਕ ਹੈ। ਅਤੇ ਆਹ ਮੇਰੀ ਬਣ ਗਈ ਜੀ ਪਲੇਟ ਤਿਆਰ, ਅਤੇ ਆਪਾਂ ਖਾਣੇ ਸ਼ੁਰੂ ਕਰੀਏ ਹੁਣ।
ਲਓ ਜੀ, ਆਪਣਾ ਤਾਂ ਇੰਨੇ ਕੁ ਪਕੌੜਿਆਂ ਨਾਲ ਹੀ ਸਰ ਜਾਣਾ ਹੈ, ਬਹੁਤੇ ਨਹੀਂ ਖਾ ਹੋਣੇ। ਹੂੰ ਉਹ ਜਿਹੜੇ ਮਿਕਸ ਵਾਲੇ ਆ ਨਾ, ਇਹ ਮੈਨੂੰ ਬਹੁਤ ਪਸੰਦ ਹੈ। ਇਹ ਮੈਂ ਹਾਂ ਹਾਂ ਜਿੱਤੇ ਨਾ ਬੇਸਣ ਬਹੁਤ ਘੱਟ ਲਾਏ ਆ, ਮਾੜਾ ਮਾੜਾ ਲਾਏ ਆ ਬਸ ਨਾਲ। ਬਸ ਸਬਜ਼ੀਆਂ ਸਬਜ਼ੀਆਂ ਹੀ ਆ, ਗੋਭੀ, ਆਲੂ, ਪਿਆਜ਼, ਪਾਲਕ। ਬ੍ਰੈਡ ਦੇ ਵੀ ਸਿੰਗਲ ਸਿੰਗਲ ਹੈ, ਡਬਲ ਨਹੀਂ ਹੈਗੇ। ਲੈ ਵੀ ਮਜ਼ਾ ਆ ਗਿਆ। ਘਰ ਦੀ ਚੀਜ਼ ਦਾ ਆਪਣਾ ਮਜ਼ਾ ਹੁੰਦਾ, ਕਿਉਂਕਿ ਵੈਸੇ ਤਾਂ ਚਲੋ ਬਾਜ਼ਾਰ 'ਚ ਵੀ ਵਧੀਆ ਮਿਲ ਜਾਂਦੇ ਆ, ਪਰ ਉਹ ਵੀ ਤੇਲ ਦਾ ਚੱਕਰ ਹੁੰਦਾ ਜ਼ਿਆਦਾ।
ਉਹਨੇ ਪਹਿਲਾਂ ਕਿਆ ਕਾਦੇ ਕੱਢੇ ਹੋਇਆ ਇਹ ਵੀ ਨਹੀਂ ਪਤਾ ਹੁੰਦਾ। ਮਿਲਦੇ ਆ ਤੁਹਾਨੂੰ ਹੁਣ ਥੋੜ੍ਹੀ ਦੇਰ ਬਾਅਦ। ਇਸ ਟਾਈਮ ਹੈਗਾ ਦੁਪਹਿਰਾ, ਧੁੱਪ ਤਿੱਖੀ ਹੈ, ਥੋੜ੍ਹਾ ਆਰਾਮ ਕਰਦੇ ਹਾਂ, ਫਿਰ ਸ਼ਾਮ ਦੇ ਟਾਈਮ ਦਾ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ। ਆਹ ਦੇਖੋ ਜੀ ਕੌਣ ਆਇਆ। ਇਹ ਆਈ ਹੈਗੀ ਜੇਵੀ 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 ਜੇਵੀ। ਇਹਨੇ ਆ ਰੰਗੋਲੀ ਬਣਾਈ ਆ। ਦਿਖਾਲ ਕਿੱਧਰ ਹੈ ਰੰਗੋਲੀ ਤੇਰੀ? ਆਹ ਲੱਗਾ ਆ ਮਨਰਾਜ ਬਣਾਉਣ ਰੰਗੋਲੀ ਆ। ਵਧੀਆ ਵਧੀਆ। ਤੇ ਆਹ ਅਨਮੋਲ ਲੱਗੀ ਹੋਇਆ ਤੇ ਆਹ ਜੇਵੀ ਨੇ ਬਣਾਈ ਆਪਣੀ ਰੰਗੋਲੀ ਹੈਪੀ ਦੀਵਾਲੀ ਜੇ ਜੇ ਬੀ ਜੇ ਬੀ ਜੈਜ਼ਬੀਨ। ਤੇ ਹੁਣ ਨਾ ਅਸੀਂ ਲੜੀਆਂ ਲਾਣੀਆਂ ਤੇ ਰਾਤ ਨੂੰ ਇਹਦੇ 'ਤੇ ਜਿਹੜੀਆਂ ਇਹ ਜਿਹੜੇ ਨੇ ਬਣਾਈਆਂ ਤੁਸੀਂ ਰੰਗੋਲੀਆਂ, ਇਹਨਾਂ ਦੇ ਵਿੱਚ ਨਾ ਇੱਕ ਇੱਕ ਦੀਵਾ ਜਗਾਉਣਾ ਹੈ ਨਾ। ਦੀਵਾ ਜਗਾ ਕੇ ਫਿਰ ਬਹੁਤ ਸੋਹਣੀ ਲੱਗਣੀ, ਫਿਰ ਰਾਤ ਨੂੰ ਸ਼ੂਟ ਕਰਾਂਗੇ। ਹੁਣ ਥੋੜ੍ਹੀ ਛੁੱਟੀ ਲੈਂਦੇ ਹਾਂ ਆਪਾਂ। ਮੈਂ ਉਹ ਪੱਗ ਪੁੱਗ ਲਾ ਦੇਵਾਂ, ਥੋੜ੍ਹਾ ਜਿਹਾ ਸਿਵਲ ਡਰੈਸ 'ਚ ਆਉਂਦੇ ਹਾਂ, ਫਿਰ ਲੜੀਆਂ ਲੱਗਣੀਆਂ। ਉੱਪਰ ਧੁੱਪ ਹੈ, ਲੜੀਆਂ ਲਾ ਕੇ ਫਿਰ ਪਟਾਕੇ ਪਾਉਣੇ ਆ ਦੀਵਾਲੀ ਦੇ। ਸੱਚ ਪਟਾਕੇ ਚਲਾਣੇ ਆ ਦੀਵਾਲੀ ਦੇ, ਪਟਾਕੇ ਪਾਣੇ ਨਹੀਂ, ਚਲਾਣੇ ਆ। ਕਿਆ ਬੋਲੋ, ਕੁਛ ਬੋਲੋ। ਚੱਲ ਠੀਕ ਹੈ, ਰਾਤ ਨੂੰ ਫਿਰ ਫਿਰ ਚਲਾਵਾਂਗੇ ਪਟਾਕੇ। ਲਓ ਜੀ, ਹੁਣ ਅਸੀਂ ਚੱਲੇ ਹੈਗੇ ਆ ਦੀਵੇ ਕਰਨ ਖੇਤੀ ਤੇ ਗੁਰਦੁਆਰਾ ਸਾਹਿਬ।
ਚਰਨ ਲਾਗੇ ਬਾਜੇ ਅਨਾਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵੇਚਨ ਵਾਕੋ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ। ਧਾਰੋ ਕਮ ਸੰਸਾਰ ਚਰਨ ਕਰੀਐ, ਸਭ ਨਾਨਕ ਕਰੀਐ ਹਰੇ ਪੜੀ।
ਬਾਲ ਕੇ
ਕਿਤੈ ਕੋ ਸਮਰਥ ਜਿਤੈ ਕੋਇ ਨਾਹੀ, ਸਦਾਰੋ ਸਭ ਦੀ ਪਾਰ ਪਾਏ।
ਯੈਲੋ ਵੀ ਨਾਲ ਹੀ ਹੈ, ਯੈਲੋ।
ਐਦਾਂ ਜਗਾਉਂਦੇ ਦੀਵਾ, ਆਹ ਹੁੰਦਾ ਦੀਵਾ ਜਗਣ ਲੱਗਾ। ਕਿੱਦਾਂ ਹਾਲ ਹੈਦਕ? ਅੱਛਾ ਲੈ ਤਾਂ ਆ ਜਗ ਗਿਆ, ਜਗ ਗਿਆ।
Happy birthday to you.
ਥੋੜ੍ਹੇ ਦੀਵੇ ਨਾ ਪਿੱਛੇ ਨੂੰ ਕਰਦੇ ਦੋ ਚਾਰ ਕੁ। ਲਓ ਜੀ, ਦੀਵੇ ਆ ਟੋਬੇ ਦੇ ਦੁਆਲੇ ਵੀ ਕੀਤੇ ਹੋਏ ਆ, ਤੁਸੀਂ ਦੇਖ ਸਕਦੇ ਆ। ਇੱਧਰ ਸਾਰੇ ਤਕਰੀਬਨ ਘਰਾਂ ਦੇ ਵਿੱਚ ਲਾਈਟਾਂ ਜਗ ਪਈਆਂ ਆ। ਸਾਡੇ ਆ ਥੋੜ੍ਹੀਆਂ ਹੀ ਲਾਈਆਂ ਲਾਈਟਾਂ, ਇੰਨੀਆਂ ਕੋਈ ਬਹੁਤ ਹੁੰਦੀਆਂ ਐ, ਨਹੀਂ ਤਾਂ ਉਹ ਜਿਹੜੀਆਂ ਲਾਈਟਾਂ ਉਹ ਹੁੰਦੀਆਂ ਉਹਦਾ ਖਲਾਰਾ ਫਿਰ ਬਹੁਤ ਹੁੰਦਾ, ਉਹਨੂੰ ਲਾਣੀਆਂ ਵੀ ਔਖੀਆਂ ਹੁੰਦੀਆਂ। ਆਹ ਮੈਨੂੰ ਵੀ ਈਜ਼ਲੀ ਲਾਤੀਆਂ, ਮੈਂ ਅੱਜੇ ਲਾ ਅੱਜੇ ਲਾਈਆਂ, ਇਹੋ ਈਜ਼ਲੀ ਲੱਗ ਗਈਆਂ, ਬਹੁਤਾ ਟਾਈਮ ਨਹੀਂ ਲੱਗਿਆ, ਲੱਗਾ ਤਾਂ ਜ਼ਰੂਰ ਦੋ ਘੰਟੇ। ਇੱਕ ਇੱਥੇ ਬਾਹਰ ਵੀ ਦੀਵਾ ਕਰਨਾ ਹੈ। ਅੱਜ ਨਾ ਪਟਾਕਿਆਂ ਕਰਕੇ ਨਾ ਜਾਨਵਰਾਂ ਦੀ ਜਾਨ 'ਤੇ ਬਣੀ ਹੋਣੀ ਹੈ। ਕੁੱਤੇ ਬਹੁਤ ਡਰਦੇ ਆ ਪਟਾਕਿਆਂ ਤੋਂ, ਕੋਈ ਨਹੀਂ ਦਿਖ ਰਿਹਾ ਗਲੀਆਂ ਦੇ ਵਿੱਚ, ਰੋਕ ਨਹੀਂ ਕਿਸੇ ਨੂੰ ਵੀ ਸਕਦੇ ਪਟਾਕਿਆਂ ਤੋਂ। ਅਤੇ ਗਰੀਨ ਦੀਵਾਲੀ ਵਾਲਾ ਤਾਂ ਭੁੱਲੇ ਜਾਓ। ਜਦ ਸਾ ਅਸੀਂ ਆਪਣੇ ਟਾਈਮ ਪਟਾਕੇ ਚੰਗੀ ਤਰ੍ਹਾਂ ਚਲਾਏ ਹੈ, ਅਤੇ ਹੁਣ ਬੱਚਿਆਂ ਨੂੰ ਕਿੱਦਾਂ ਰੋਕ ਸਕਦੇ ਹਾਂ ਵੀ ਤੁਸੀਂ ਗਰੀਨ ਦੀਵਾਲੀ ਮਨਾਓ? ਨਹੀਂ, ਉਹ ਗੱਲ ਨਹੀਂ ਬਣਦੀ। ਵਾਓ, ਬਸ ਇਹ ਬਣਾਈ ਹੈ ਜੀ ਵੈਜ ਬਿਰਿਆਨੀ, ਅਤੇ ਹੋਰ ਵੀ ਅਤੇ ਹੋਰ ਵੀ ਇੱਕ ਦੋ ਚੀਜ਼ਾਂ ਬਣਾਈਆਂ ਆ ਖਾਣ ਲਈ। ਪਹਿਲਾਂ ਅਸੀਂ ਨਾ ਖਾਣਾ ਪੀਣਾ ਹੈ, ਫਿਰ ਪਟਾਕੇ ਪਟੂਕੇ ਫਿਰ ਦੇਖਾਂਗੇ ਬੱਚੇ ਚਲਾਉਂਦੇ ਆ ਕਿੱਦਾਂ।
ਹੁਣ ਅਸੀਂ ਵੇਟ ਕਰ ਰਹੇ ਹਾਂ ਤਾਇਆ ਜੀ ਦੀ ਫੈਮਿਲੀ ਦਾ, ਉਹਨੀ ਸਾਡੇ ਨਾਲ ਇਕੱਠੇ ਅਸੀਂ ਮਿਲ ਕੇ ਨਾ ਉੱਪਰ ਬਿਲਕੁਲ ਟੋਪ 'ਤੇ ਜਾ ਕੇ ਘਰ ਦੇ ਉੱਥੇ ਦੀਵਾਲੀ ਮਨਾਉਣੀ ਹੈ।
ਦੋਨੋਂ ਚਲਾਉਣ ਲੱਗੇ ਵਾ, ਤਰੀਕੇ ਨਾਲ ਚਲਾਓ,
ਹਾਰਟ ਬਣਾਏਂਗੇ ਹਾਰਟ।
ਬਣ ਜਾਊ।
ਤੇ ਦੇਵੀ ਏਦਾਂ ਦੇਵੀ ਦੇ ਕਰੋ
ਹੂੰ
ਛੇ ਕਰੋ।
ਹੂੰ ਹੂੰ ਲੈ ਵੀ ਜੇ ਵੀ ਲੱਗ ਪਈ ਦੀਵਾਲੀ ਸ਼ੁਰੂਆਤ, ਫੁੱਲ ਝੜੀ। ਹਾਂ, ਇੱਦਾਂ ਇੱਦਾਂ
ਹੱਥ ਮਾਰੀ ਹੈ ਹੁਣ ਪੱਟ ਮਾਰ ਇੰਨੀ ਵੱਡੀ ਰਾਈ ਪੱਟੀ ਆ ਗਿਆ ਰਾਈ।
ਹੋ ਗਏ ਹੋ ਗਏ ਹੋ ਗਏ। ਫਿਰ ਜ਼ਿਆਦਾ ਬਲਦੀ ਨਾ, ਫਿਰ ਉਹ ਵੀ ਹੋ ਜਾਂਦਾ, ਅੱਗ ਆ ਵੀ ਫੜ ਲੈਂਦਾ
ਅੱਗ ਫਲੋ ਹੋ ਜਾਂਦੀ ਹੈ, ਫਲੋ ਫਲੋ ਤਾਂ ਅਸੀਂ ਏਦਾਂ
ਉਹ ਦੋਨੋਂ ਲੜਾ ਕੇ ਰੱਖ ਵੀ ਇੱਧਰ ਹਵਾ ਜਿਹੀ ਆ।
ਤੇ ਗੈਸ
ਐਸ ਇਧਰ ਸਾਈਡ ਮੇ ਆ ਜਾਓ।
ਬੋਤਲ ਲੈ ਭੈਣ ਕਿੱਥੇ?
ਜੇ ਉਡਾਣਾ ਹੋਇਆ ਤਾਂ ਇੱਥੋਂ ਉਡਾਇਓ। ਚਲੋ ਛੱਡੋ ਉੱਪਰ ਨੂੰ, ਛੱਡੋ, ਅੱਗੇ ਲੱਗ ਜਾਣੀ ਇਹਨੂੰ। ਨਹੀਂ
ਛੱਡ ਭੈਣੇ।
ਦੇਖੋ ਤਾਂ ਛੱਡ ਕੇ ਗਿਆ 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 ਗਿਆ, ਆਏ ਹਾਏ ਗਿਆ। ਚੱਕੋ ਉੱਪਰੋਂ, ਹਵਾ ਚੱਲਦੀ ਹੈ, ਉੱਪਰੋਂ ਮਾਰੋ। ਲੈ ਤਾਂ ਫੇਰ ਫੜ ਲਿਆਂਦਾ। ਆ ਗਿਆ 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 ਗਿਆ, ਹਾਏ ਹਾਏ, ਇਹ ਤਾਂ ਨਹੀਂ ਚੱਲਦਾ। ਥੱਲਿਓ ਥੱਲਿਓ ਚੱਕ ਚੱਕ ਉੱਤੇ ਨੂੰ ਚੱਕ ਦੇ, ਚੱਕ ਦੇ, ਛੱਡ ਦੇ, ਛੱਡ, ਬਸ ਬਸ, ਉੜ ਗਿਆ ਉੜ ਗਿਆ। ਕਾਮਯਾਬ ਹੈ ਕਾਮਯਾਬ, ਬਣ ਗਈ ਗੱਲ, ਬਣ ਗਈ ਗੱਲ। ਲਓ ਤਾਂ ਇਹ ਚਾਹੇ ਉੱਥੇ ਤੱਕ ਜਾਵੇ ਪਰ ਚੱਲ ਜਾਣਾ।
ਕੁੰਡੀ ਛੱਡ ਕੇ ਉਸੇ।
ਜਦੋਂ ਦੇਖ, ਉਹ ਵਾਹ, ਚਲ ਗਿਆ ਬਈ, ਸੱਚੀ ਹੈ। ਇਹ ਫਸਟ ਟਾਈਮ ਜਿਹੜਾ ਸਿੱਧਾ ਲੈਂਡ ਹੋਇਆ। ਹਾਂ,
ਚਲੋ ਲਾਣ ਲੱਗੀ ਇਕੱਠੀਆਂ ਦੋ
ਕਿਆ
ਆਤਿਸ਼ਬਾਜ਼ੀਆਂ।
ਆਤਿਸ਼ਬਾਜ਼ੀ ਚਲਾਉਣ ਲੱਗੀ, ਪਿੱਛੇ ਕਰ ਲਈ ਮੂੰਹ। ਇਹ ਪੰਗੇ ਵਾਲਾ ਕੰਮ ਹੈ। ਉਹ ਲੈ ਓਏ, ਆ ਦੇਖਿਆ,
ਆ ਵਧੀਆ ਸੀ।
ਉਹ ਬੰਬ ਹੈ।
ਆਂਡੇ ਆ।
ਚੱਲ ਦੇਖਦੇ ਆਂਡੇ ਕਿਹੜੇ ਐ। ਆਂਡਾ ਪਟਾਕਾ। ਉਹ ਦੇਖ ਕਿਆ ਹੈ। ਉਹ ਫੇਰ ਚੱਲ ਪਏ। ਉੜ ਗਿਆ ਜੀ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ।
ਹੋਰ ਚਲਾਵਾਂ?
ਗਿਆ।
ਮੇਰੇ ਲਈ ਤਾੜੀਆਂ।
ਫਸਟ ਅਟੈਂਪਟ
ਮੇਰੇ ਲਈ ਤਾੜੀਆਂ।
ਤੇਰੇ ਲਈ ਹੈ।
ਮੇਰੇ ਲਈ ਤਾੜ ਜਾਓ ਜਾਓ ਜਾਓ।
ਬਹੁਤ ਉੱਚਾ ਚਲੇ ਗਿਆ।
ਚੱਲ ਜਾਣਾ ਇਹ ਨਹੀਂ, ਗਲਤ ਪਾਸੇ ਨੂੰ, ਇੱਧਰ ਨੂੰ ਜਾਣਾ ਚਾਹੀਦਾ।
ਹਾਂ ਹਨਾ, ਆਪਣੀ ਮੰਮੀ ਨਾਲ।
ਉਹ ਦੇਖ ਪਿੱਛੇ ਪਟਾਕੇ ਚੱਲਦੇ। ਉਹ ਉਧਰ।
ਇਹਦੀ ਪੂਜਾ ਹੋਈ ਸੀ।
ਉਧਰ ਉਧਰ।
ਕੋਈ ਅਸਰ ਨਹੀਂ ਹੋਇਆ ਇਹਨੂੰ ਨਾ। ਚੱਲ ਚਲਾਈ ਨੂੰ ਅੱਗ ਲਾ।
ਭਰ ਗਈ ਗੈਸ।
ਕੈਮਰਾਮੈਨ ਬਹੁਤ ਵਧੀਆ ਹੈ।
ਤੂੰ ਆਪਣੀ ਨਹੀਂ ਬਣਾਣੀ?
ਬਣਾ ਲੈਂਦੇ ਆ ਆਪਣੀ ਵੀ।
ਉਹ ਮੰਗ ਨਹੀਂ ਕਰਨੀ, ਇੱਕ ਬੰਦਾ ਬਣਾਦਾ, ਕਹਿੰਦਾ ਬਣ ਗਈ ਵੀਡੀਓ, ਆਪਣੀ ਸੈਲਫੀ ਬਣਾਈ ਗਿਆ।
ਹੈਲੋ।
ਹਟ ਜਾ, ਹਟ ਜਾ, ਹਟ ਜਾ।
ਆਂਦੀ ਹੋਊਗੀ।
ਉਧਰ ਪਟਾਕੇ ਜੇ ਵੀ।
ਹਾਂ, ਚਲੇ ਵੀ ਲੱਗ ਗਏ।
ਮੈਂ ਇਹਨੂੰ ਹੁਣ ਮੂਵ ਕਰਾਂ।
ਹਿਆਤਪੁਰ ਦੀ ਸਟਾਰ ਹੈ।
ਹਾਂ।
ਕਿਹੜੀ?
ਦੇਖ।
ਗੁਰਦੁਆਰੇ ਵੀ ਮਿਲੀ ਸੀ ਅੱਜ।
ਮੈਨੂੰ ਮਿਲੀ ਸੀ। ਸੱਚੀ ਗੱਲ।
ਚੱਕਾ ਚੱਕਾ।
ਚੱਕ।
ਉਹ ਦੱਸੋ ਬਾਈ, ਉਹ ਦੱਸੋ ਯਾਰ ਮੈਂ
ਦੱਸ।
ਜਾ ਕਬੂਤਰ ਜਾ।
ਛੱਡਾਂ?
ਵੀਰੇ, ਹਲ ਛੱਡਣ ਵਾਲਾ ਕੰਮ ਕੋਈ ਨਹੀਂਗਾ। ਛੱਡੀ ਥੱਲੇ ਰੱਖ ਕੇ ਗੈਸ ਭਰ ਲੈ।
ਨਹੀਂ, ਗੈਸ ਭਰੀ ਪਈ ਹੈ, ਗੈਸ ਪੂਰੀ।
ਭਰੀ ਪਈ
ਗੈਸ ਪੂਰੀ ਹੰਡਰਡ ਪਰਸੈਂਟ।
ਛੱਡ ਕੇ ਦੇਖ।
ਉਹ ਜੇ ਵੀ ਕਿਆ ਕਰਨ ਲੱਗੀ ਉਹ ਪਿੱਛੇ?
ਇੱਧਰ ਦੇਖ।
ਛੱਡ ਦੋ।
ਸਰ ਉਠਾਓ, ਉਠਾ ਦਿਆ। ਅਰੇ ਨਹੀਂ।
ਉਹ ਵੀ ਥੱਲੇ ਨੂੰ ਆ ਜਾ, ਥੱਲੇ ਆ ਜਾ, ਥੱਲੇ ਨੂੰ ਆ ਜਾ।
ਥੱਲੇ ਨਾ ਆ ਜਾ।
ਨਹੀਂ, ਸਾਰਾ ਤਾਂ ਹੋ ਜਾ।
ਨਹੀਂ ਨਹੀਂ, ਥੱਲੇ ਨੂੰ ਆ ਜਾ, ਥੱਲੇ ਨੂੰ ਆ ਜਾ, ਫਿਰ ਭਰ ਜਾਣੀ ਹੋਰ ਵੀ।
ਹੁਣ ਛੱਡ ਦੋ, ਹੋ ਗਿਆ, ਹੋ ਗਿਆ।
ਨਾ ਮੰਮੀ ਦੇ ਉੱਪਰ ਸਿੱਟੋ ਯਾਰ। ਲਿਓ ਮੈਂ ਕਰਾਂ, ਤੁਸੀਂ ਜਲਾ ਦੇਣਾ ਆ। ਉਹ ਦੇਖੋ ਜਾਲਣ ਲੱਗ ਪਏ।
ਹੁਣ ਚੱਲ ਜੂਗਾ, ਰਹਿਣ ਦੇ।
ਜਾ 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 ਜਾ।
ਗਿਆ ਓਏ।
ਗਿਆ।
ਵੀ ਭਾਰਾ।
ਇਹ ਉਲਟੇ ਪਾਸੇ।
ਇਹ ਭਾਰਾ ਪੰਨੂ ਭੇਜਿਆ, ਇਹ ਭਾਰਾ ਪੰਨੂ ਆ। ਆਂਡੇ ਚਲਾਉਣ ਲੱਗੇ ਹੁਣ ਆਂਡੇ।
ਚੱਲ ਚਲਾ।
ਦਿਖਾਇਓ ਆਂਡੇ ਮਾੜੇ ਜਿਹੇ, ਦਿਖਾ ਤਾਂ ਦੋ।
ਕਿਹੜੇ ਆਂਡੇ?
ਆਂਡੇ।
ਹਾਂ ਦੇਖ।
ਚਲੋ ਚਲਾਈਏ।
ਚਲਾ। ਹੈਂ।
ਥੱਲੇ ਕਰ ਲਓ, ਥੱਲੇ ਕਰ ਲਓ।
ਸਤਿ ਸ਼੍ਰੀ ਅਕਾਲ ਜੀ। ਸਵੇਰਾ ਹੋ ਗਿਆ, ਦੀਵਾਲੀ ਤੋਂ ਅਗਲਾ ਦਿਨ, ਅੱਜ ਵਿਸ਼ਵਕਰਮਾ ਡੇ ਹੈ ਅਤੇ ਰਾਤੀ ਵੀ ਬਹੁਤ ਵਧੀਆ ਪਟਾਕੇ ਚੱਲੇ ਆ, ਬੱਚਿਆਂ ਨੇ ਬਹੁਤ ਮਜ਼ੇ ਕੀਤੇ ਐਨ। ਰਾਤੀ ਗਿਆਰਾਂ ਵਜੇ ਤੱਕ ਚਲਾਉਂਦੇ ਰਹੇ। ਖੈਰ ਅਸੀਂ ਤਾਂ ਉਹ ਉਡਾਏ ਆ ਜਿਹੜੀਆਂ ਲਾਲਟਨਾਂ ਜਿਹੀਆਂ ਚਾਈਨੀਜ਼। ਹੁਣ ਸਵੇਰੇ ਕਚਰਾ ਬਹੁਤ ਹੋਇਆ ਸੀਗਾ ਅਤੇ ਕਚਰਾ ਇਕੱਠਾ ਕਰਨਾ ਉੱਪਰ ਕੋ ਚੁਬਾਰੇ 'ਤੇ ਸੀਗੇ, ਬਿਲਕੁਲ ਟੋਪ 'ਤੇ। ਅਤੇ ਮੈਂ ਕਿਸ ਤਰ੍ਹਾਂ ਦੀ ਵੀਡੀਓ ਲੱਗੀ ਜ਼ਰੂਰ ਦੱਸਿਓ। ਪਿੱਛੇ ਦੇਖ ਲਓ, ਸੂਰਜ ਨਹੀਂ ਦਿਖ ਰਿਹਾ। ਇੰਨਾ ਕੁ ਤਾਂ ਪੋਲਿਊਸ਼ਨ ਹੋਣਾ ਹੀ ਹੈ ਜਿੰਨੇ ਪਟਾਕੇ ਚੱਲੇ ਆ। ਇਸ ਟਾਈਮ ਟਾਈਮ ਕਾਫੀ ਹੋਏ ਆ। ਮਿਲਦੇ ਹਾਂ ਅਗਲੀ ਵੀਡੀਓ 'ਚ। ਕਿੱਦਾਂ ਲੱਗੀ ਜ਼ਰੂਰ ਦੱਸਿਓ। ਬਲੌਗ ਮੈਂ ਕਿਤੇ ਕਿਤੇ ਪਾਉਣਾ ਹੁੰਦਾ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ।